ਇੱਕ ਗੱਲ ਬਹੁਤ ਹੀ ਖਤਰਨਾਕ ਹੈ ਇਸ ਗਾਣੇ 'ਚ, ਮੇਰੀ ਆਪਣੀ ਹੱਡ ਬੀਤੀ ਹੈ, ਪੈਰਾ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ। ਸੋ ਮੈਨੂੰ ਦੱਸਿਓ ਕਿੱਦਾਂ ਦਾ ਲੱਗਿਆ। ਹੋਈ ਆਪਾਂ ਦੇਖ ਲਿਆ ਬੜੀਆਂ ਦਾ ਸੋਚ ਸੋਚ ਕੇ, ਸੋਚ ਸੋਚ ਕੇ, ਸਾਰੇ ਖੁਸ਼ੀ ਇੱਕ ਦੂਜੇ ਦਾ ਆ ਕੰਮ ਰੋਕ ਕੇ, ਕੰਮ ਰੋਕ ਕੇ। ਉਹ ਤੁਹਾਡੇ ਪੈਰਾਂ ਪਿੱਛੇ ਦਿੱਤੀ ਰੱਬ ਨੇ ਤਰੱਕੀ, ਇਹ ਫੁਕਰਿਓ ਦਿਲ ਵਿੱਚੋਂ ਵਹਿਮ ਕੱਢ ਦਿਓ। ਹੋ ਦੋਗਲੇ ਤੇ ਦੱਲਿਆਂ ਨੂੰ ਇੱਕੋ ਐਡਵਾਈਸ, ਸਾਡੀ ਪਿੱਠ ਪਿੱਛੇ ਲਾਉਣੀਆਂ ਸਕੀਮਾਂ ਛੱਡ ਦਿਓ। ਮੈਂ ਕਿਹਾ ਦੋਗਲੇ ਤੇ ਦੱਲਿਆਂ ਨੂੰ ਇੱਕੋ ਐਡਵਾਈਸ, ਸਾਡੀ ਪਿੱਠ ਪਿੱਛੇ ਲਾਉਣੀਆਂ ਸਕੀਮਾਂ
ਛੱਡ ਦਿਓ।
ਹੋ ਮੈਂ ਬਿਸਕੁਟ ਪਾਏ ਕਈਆਂ ਨੂੰ, ਪਰ ਹੋਏ ਨਾ ਵਫਾਦਾਰ ਕੁੱਤੇ, ਕੁੱਤੇ। ਓਏ ਆਖਰੀ ਉਂਗਲ ਚੁੱਕਣ ਲੱਗ ਗਏ ਮੇਰੇ ਹੀ ਕਰਦਾਰ ਉੱਤੇ। ਫੇਕ ਅਕਾਊਂਟ ਤੇ ਫੇਕ ਚੈਟਿੰਗਾਂ, ਫੇਕ ਹੀ ਸਾਰੇ ਬੰਦੇ ਸੀ। ਕੀ ਕਰਦੀ ਮੈਂ ਸ਼ਕਲਾਂ ਪੜ ਕੇ, ਦਿਲ ਜਿੰਨਾਂ ਦੇ ਗੰਦੇ ਸੀ। ਮੈਂ ਵੀ ਜਾਣਦੀ ਅੱਜ ਵੀ ਮੇਰੇ ਪਿੱਛੇ ਲੱਗੇ ਹੋਏ ਆ, ਸੂਹਾਂ ਮੇਰੀਆਂ ਲੈਣ ਵਾਸਤੇ ਸੂਏ ਛੱਡੇ ਹੋਏ ਆ। ਜਿੰਨਾ ਮਰਜ਼ੀ ਜ਼ੋਰ ਲਾ ਲਿਓ, ਰੋਜੀ ਕਿੱਥੇ ਹਾਰਦੀ ਆ। ਬਾਗੀ ਸੋਚ ਦਾ ਮਾਲਕ ਸੀ ਮੈਂ, ਧੀ ਜਿਹੜੇ ਸਰਦਾਰ ਦੀ ਆ। ਸਮਝ ਨਹੀਂ ਆਉਂਦੀ ਕਿਹੜੀਆਂ ਮੈਥੋਂ ਖਾਰਾਂ ਇਹ ਕੱਢਦੇ ਆ, ਮੇਰੇ ਕਰਦੇ ਲਿੰਕ ਜੂਸ ਤੇ ਜੜ੍ਹਾਂ ਮੇਰੀਆਂ ਵੱਢਦੇ ਆ। ਨਾਮ ਮੇਰੇ ਦਾ ਯੂਜ਼ ਹੋਇਆ ਤੇ ਵੇਲਾਂ ਵੀ ਹੋ ਗਈਆਂ ਨੇ, ਮੈਂ ਭੋਲੀ ਭਾਲੀ ਬਣੀ ਰਹੀ ਤੇ ਮਹਿਲ ਬਣਾ ਲਏ ਕਈਆਂ ਨੇ। ਉਮਰੋਂ ਹੋਏ ਸਿਆਣੇ ਆ ਤੇ ਨੀਤ ਅਜੇ ਵੀ ਮੈਲੀ ਆ। ਇੱਕ ਗੱਲ ਬਹੁਤ ਹੀ ਖਤਰਨਾਕ ਹੈ ਇਸ ਗਾਣੇ 'ਚ, ਮੇਰੀ ਆਪਣੀ ਹੱਡ ਬੀਤੀ ਹੈ। ਉਹ ਸਭ ਨੇ ਕਰਨਾ ਕੰਮ ਇੱਥੇ ਤੇ ਸਭ ਨੇ ਖਾਣੀ ਰੋਟੀ ਆ, ਰੋਟੀ ਆ। ਉਹ ਪਰ ਕੁੜੀਆਂ ਨੂੰ ਲੈ ਕੇ ਹੋ ਗਈ ਸੋਚ ਕਿਉਂ ਇੰਨੀ ਛੋਟੀ ਆ। ਉਮਰੋਂ ਹੋਏ ਸਿਆਣੇ ਆ ਤੇ ਨੀਤ ਅਜੇ ਵੀ ਮੈਲੀ ਆ। ਮੂੰਹ ਦੇ ਉੱਤੇ ਭੈਣ ਭੈਣ ਤੇ ਲੋਕਾਂ ਕੋਲ ਸਹੇਲੀਆਂ। ਸੋ ਇਹ ਗਾਣਾ ਬਾਕੀ ਦਾ ਪੂਰਾ ਮੈਨੂੰ ਇਹ ਦੱਸੋ ਲੱਗਿਆ ਕਿੱਦਾਂ ਦਾ ਤੁਹਾਨੂੰ, ਕਿਉਂਕਿ ਇਹਦੇ ਵਿੱਚ ਜਿਹੜਾ ਰੈਪ ਕੀਤਾ ਉਹ ਵੀ ਮੈਂ ਆਪ ਕੀਤਾ ਹੈ।